ਕਿ ਇਹ ਜਿਹੜਾ ਸਾਡਾ ਮਨ ਹੈ ਨਾ, ਇਹ ਵੇਖੋ ਟਿਕਦਾ ਹੀ ਨਹੀਂ। ਇਹ ਇੱਕ ਪੰਛੀ ਦੀ ਤਰ੍ਹਾਂ ਹੈ, ਜਿਸ ਤਰ੍ਹਾਂ ਕੋਈ ਪੰਛੀ ਟਿਕ ਕੇ ਨਹੀਂ ਨਾ ਬੈਠਦਾ, ਕਦੀ ਉਹ ਕਿਸੇ ਰੁੱਖ 'ਤੇ, ਕਦੀ ਕਿਸੇ ਕੋਠੇ 'ਤੇ, ਕਦੀ ਕਿਸੇ ਬਨੇਰੇ 'ਤੇ। ਇਸ ਤਰ੍ਹਾਂ ਹੀ ਸਾਡਾ ਮਨ ਹੈ, ਕਦੀ ਕੁਛ ਸੋਚਦਾ ਏ, ਹੁਣ ਇੱਥੇ ਹੁੰਦਾ ਏ, ਇਹ ਬਾਹਰਲੇ ਮੁਲਕਾਂ ਵਿੱਚ ਵੀ ਚਲਿਆ ਜਾਂਦਾ ਏ। ਇਹ ਸਾਡਾ ਮਨ ਸਾਰੇ ਵਿਸ਼ਵ ਵਿੱਚ ਕਹਿੰਦੇ ਫੈਲਿਆ ਹੋਇਆ ਹੈ। ਤਾਂ ਇਸ ਤਰ੍ਹਾਂ ਗੁਰੂ ਦੀ ਕਿਰਪਾ ਦੇ ਨਾਲ ਇਹ ਸਥਿਰ ਹੋ ਜਾਂਦਾ ਹੈ। ਕਿਸ ਤਰ੍ਹਾਂ ਹੁੰਦਾ ਹੈ? ਸਤਿਗੁਰੂ ਜੀ ਫਰਮਾਨ ਕਰਦੇ ਹਨ, ਜਿਸ ਤਰ੍ਹਾਂ ਭਾਈ ਗੁਰਦਾਸ ਜੀ ਨੇ ਵੀ ਕੁਛ ਉਦਾਹਰਨਾਂ ਦੇ ਕੇ ਸਮਝਾਉਣਾ ਕੀਤਾ ਹੈ। ਕਹਿੰਦੇ ਕਿ ਮਨ ਨੂੰ ਜਿਹੜਾ ਹੈ ਨਾ, ਇਹਨੂੰ ਕਾਬੂ ਕਰਨਾ ਬੜਾ ਕਠਿਨ ਹੈ। ਬੜੇ ਬੜੇ ਲੋਕ ਯਤਨ ਕਰਦੇ ਨੇ ਤੇ ਕਹਿ ਦਿੰਦੇ ਨੇ ਕਿ ਸਾਡਾ ਮਨ ਹੀ ਨਹੀਂ ਮੰਨਦਾ, ਭਾਵ ਕਿ ਸਾਡਾ ਮਨ ਕਾਬੂ ਵਿੱਚ ਆਉਂਦਾ ਹੀ ਨਹੀਂ, ਅਸੀਂ ਰਾਤ ਦਿਨ ਸੋਚਾਂ ਵਿੱਚ ਲੱਗੇ ਰਹਿੰਦੇ ਹਾਂ। ਤੇ ਗੁਰੂ ਸਾਹਿਬ ਜੀ ਜਦੋਂ ਕਿਰਪਾ ਕਰਦੇ ਹਨ ਨਾ, ਤੇ ਉਦੋਂ ਫਿਰ ਇਹ ਮਨ ਵੀ ਕਾਬੂ ਵਿੱਚ ਆ ਜਾਂਦਾ। ਕਿਸ ਤਰ੍ਹਾਂ ਆਉਂਦਾ ਹੈ? ਕਹਿੰਦੇ ਇਹ ਮਨ ਪੰਛੀ ਦੀ ਤਰ੍ਹਾਂ ਹੈ। ਜਿਸ ਤਰ੍ਹਾਂ ਉੱਡਦੇ ਹੋਏ ਪੰਛੀ ਨੂੰ ਕੋਈ ਕਾਬੂ ਨਹੀਂ ਨਾ ਕਰ ਸਕਦਾ, ਫੜ ਨਹੀਂ ਸਕਦਾ, ਤੇ ਕਹਿੰਦੇ ਇਸ ਤਰ੍ਹਾਂ ਹੀ ਇਹ ਮਨ ਹੈ, ਹਰ ਕੋਈ ਇਹਨੂੰ ਕਾਬੂ ਨਹੀਂ ਕਰ ਸਕਦਾ। ਪਰ ਉੱਡਦੇ ਹੋਏ ਪੰਛੀ ਨੂੰ ਜਿਹੜੇ ਕਾਬੂ ਕਰਦੇ ਨੇ, ਕਰ ਲੈਂਦੇ ਨੇ। ਉਹ ਇਸ ਤਰ੍ਹਾਂ ਚੋਗਾ ਖਿਲਾਰਦੇ ਨੇ, ਨਾਲ ਹੀ ਜਾਲ ਵਿਛਾ ਦਿੰਦੇ ਨੇ। ਚੋਗੇ ਨੂੰ ਵੇਖ ਕੇ ਕਹਿੰਦੇ ਪੰਛੀ ਆਉਂਦਾ ਏ ਤੇ ਉਹ ਜਾਲ ਵਿੱਚ ਫਸ ਜਾਂਦਾ ਏ, ਤੇ ਉਹਨੂੰ ਜਿਹੜਾ ਸ਼ਿਕਾਰੀ ਹੈ ਉਹ ਪੰਛੀ ਨੂੰ ਫੜ ਕੇ ਤੇ ਪਿੰਜਰੇ ਵਿੱਚ ਬੰਦ ਕਰ ਲੈਂਦਾ ਹੈ। ਤੇ ਭਾਈ ਗੁਰਦਾਸ ਜੀ ਕਹਿੰਦੇ ਹਨ, ਕਹਿੰਦੇ ਜੈਸੇ ਪੰਛੀ ਉੱਡਤ ਫਿਰਤ ਹੈ ਆਕਾਸ਼ ਚਾਰੀ, ਜਾਰੀ ਡਾਰ ਪਿੰਜਰੀ ਮੈਂ ਰਾਖੀਅਤ ਆਣ ਕੈ। ਕਹਿੰਦੇ ਕਿ ਵੇਖੋ, ਉੜਦੇ ਹੋਏ ਪੰਛੀ ਨੂੰ ਸ਼ਿਕਾਰੀ ਨੂੰ ਭਾਵ ਉਸ ਨੂੰ ਜੁਗਤੀ ਹੈ, ਜੁਗਤੀ ਦੇ ਨਾਲ ਉਹ ਪਕੜ ਲੈਂਦਾ ਹੈ। ਇਸੇ ਤਰ੍ਹਾਂ ਹੀ ਕਹਿੰਦੇ ਕਿ ਜੈਸੇ ਗਜ ਰਾਜ, ਗਜ ਨਾਮ ਹਾਥੀ ਦਾ ਹੈ, ਹਾਥੀ ਨੂੰ ਹਰ ਕੋਈ ਨਹੀਂ ਪਕੜ ਸਕਦਾ। ਹੁਣ ਮੈਨੂੰ ਕੀ ਆਖੇ ਕਿ ਜੰਗਲ ਵਿੱਚੋਂ ਹਾਥੀ ਫੜ ਲਿਆ, ਮੈਂ ਨਹੀਂ ਫੜ ਸਕਦਾ, ਕਿਉਂਕਿ ਜਿਹੜੇ ਫੜਦੇ ਹਨ ਉਹਨਾਂ ਕੋਲ ਜੁਗਤੀ ਹੈ ਕਿਸ ਤਰ੍ਹਾਂ ਹਾਥੀ ਨੂੰ ਫੜਨਾ ਹੈ। ਤਾਂ ਭਾਈ ਗੁਰਦਾਸ ਜੀ ਕਹਿੰਦੇ ਮਸਤ ਹਾਥੀ ਹੋਵੇ ਤਾਂ ਇਸ ਤਰ੍ਹਾਂ ਮਹਾਵਤ ਜਿਹੜਾ ਹੈ ਉਹਦੇ ਕੋਲ ਜੁਗਤੀ ਹੈ, ਮਹਾਵਤ ਹਾਥੀ ਦੇ ਸਿਰ ਦੇ ਉੱਤੇ ਬੈਠ ਜਾਂਦਾ ਹੈ ਤੇ ਲੋਹੇ ਦਾ ਕੁੰਡਾ ਉਹਦੇ ਸਿਰ ਵਿੱਚ ਮਾਰਦਾ ਹੈ ਤੇ ਜਿੱਧਰ ਉਹਨੂੰ ਮਰਜ਼ੀ ਲਈ ਫਿਰਦਾ ਹੈ। ਇੱਕ ਬਹੁਤ ਜ਼ਹਿਰੀਲਾ ਸੱਪ ਹੋਵੇ, ਉਹਨੂੰ ਹਰ ਕੋਈ ਨਹੀਂ ਪਕੜ ਸਕਦਾ, ਪਰ ਜਿਹੜੇ ਪਕੜਦੇ ਨੇ ਜੋਗੀ, ਉਹਨਾਂ ਕੋਲ ਜੁਗਤੀ ਹੈ।
ਉਹ ਬੀਣ ਵਜਾਉਂਦੇ ਨੇ, ਉਹ ਕੋਈ ਮੰਤਰ ਪੜ੍ਹਦੇ ਨੇ। ਖੁੱਡ ਦੇ ਵਿੱਚ ਕਿੱਡੀ ਵੀ ਦੂਰ ਪਤਾਲ ਵਿੱਚ ਸੱਪ ਗਿਆ ਹੋਵੇ, ਉਹ ਮੰਤਰ ਦੀ ਕਾਂ ਦੇ ਨਾਲ ਬਾਹਰ ਆਉਂਦਾ ਏ। ਜੋਗੀ ਉਹਨੂੰ ਫੜ ਕੇ ਪਟਾਰੀ ਵਿੱਚ ਬੰਦ ਕਰ ਲੈਂਦਾ ਹੈ। ਕਹਿੰਦੇ ਕਿ ਇਸੇ ਤਰ੍ਹਾਂ ਜਿਹੜਾ ਵੇਖੋ ਹੁਣ ਕੋਈ ਪੰਛੀ ਨੂੰ ਤਾਂ ਫੜ ਸਕਦਾ ਏ, ਹਾਥੀ ਨੂੰ ਵੀ ਫੜ ਸਕਦਾ ਏ, ਸੱਪ ਨੂੰ ਵੀ ਫੜ ਸਕਦਾ ਏ, ਤੇ ਜਿਹੜਾ ਹੁਣ ਮਨ ਹੈ ਇਹ ਕਿਸ ਤਰ੍ਹਾਂ ਕਾਬੂ ਆਵੇ, ਇਹਨੂੰ ਕਿਸ ਤਰ੍ਹਾਂ ਪਕੜਿਆ ਜਾਵੇ, ਤੇ ਕੌਣ ਪਕੜਦਾ ਏ, ਕਿੰਨੇ ਪਕੜਿਆ ਏ ਇਸ ਨੂੰ? ਤੇ ਸਤਿਗੁਰੂ ਜੀ ਕਹਿੰਦੇ ਹਨ, ਜਿਸ ਤਰ੍ਹਾਂ ਸੱਪ ਮੰਤਰ ਪੜ੍ਹਨ ਦੇ ਨਾਲ ਫੜਿਆ ਜਾਂਦਾ ਹੈ ਨਾ, ਇਸ ਤਰ੍ਹਾਂ ਗੁਰੂ ਦਾ ਜਿਨ੍ਹਾਂ ਕੋਲ ਮੰਤਰ ਹੈ, ਗੁਰੂ ਦਾ ਸ਼ਬਦ ਹੈ, ਜਿਹੜੇ ਰਾਤ ਦਿਨ ਸਿਮਰਨ ਕਰਦੇ ਹਨ, ਤੇ ਕਹਿੰਦੇ ਕਿ ਇਹ ਮਨ ਜਿਹੜਾ ਹੈ ਇਹ ਕਾਬੂ ਵਿੱਚ ਆ ਜਾਂਦਾ, ਪਰ ਇੱਕੇ ਦਿਨ ਨਹੀਂ ਆਉਂਦਾ। ਪਰ ਆਪਾਂ ਬੈਠਦੇ ਹਾਂ ਇੱਕ ਦਿਨ, ਕੋਈ 2 ਦਿਨ, ਕੋਈ 10 ਦਿਨ, ਫੇਰ ਆਪਾਂ ਸਿਮਰਨ ਕਰਨਾ ਛੱਡ ਦਿੰਦੇ ਹਾਂ ਕਿ ਸਾਡਾ ਮਨ ਮੰਨਦਾ ਹੀ ਨਹੀਂ। ਪਰ ਸਤਿਗੁਰੂ ਜੀ ਕਹਿੰਦੇ ਹਨ ਕਿ ਸਹਿਜ ਸੁਭਾਏ ਮਿਲੇ ਗੋਪਾਲਾ। ਇਹ ਭਾਈ ਸਹਿਜ ਸੁਭਾਅ ਹੀ ਪਰਮਾਤਮਾ ਵਾਹਿਗੁਰੂ ਦੀ ਪ੍ਰਾਪਤੀ ਹੁੰਦੀ ਹੈ, ਇੱਕੇ ਦਿਨ ਵਿੱਚ ਪ੍ਰਾਪਤੀ ਨਹੀਂ ਹੋ ਜਾਂਦੀ।